ਜਿਲੰਦਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਇੱਕ ਹੋਰ ਵੈਪਨਸ ਦਾ ਇਰਲੀਗਲ ਵੈਪਨਸ ਦਾ ਮਾਡਲ ਜਿਹੜਾ ਬਸਟ ਕੀਤਾ ਹੈਗਾ ਇਹਦੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਲੰਡਾ ਹਰੀਕੇ ਦਾ ਇਹ ਕਾਫੀ ਨਟੋਰੀਅਸ ਬੰਦਾ ਹੈਗਾ ਕਾਫੀ ਕਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਹੈ ਵਿਦਿਆਨ ਕਿ ਉਹ ਮੈਂ ਆਪਣੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟਰੈਕਸ਼ਨ ਰੈਕਟ ਚਲਾ ਰਹੇ ਸੀਗੇ ਇੱਕ ਜਗਦੀਪ ਸਿੰਘ ਉਰਫ ਜੱਗਾ ਫੂਕੇਵਾਲ ਔਰ ਇੱਕ ਪਵਨ ਕੁਮਾਰ ਉਰਫ ਪੰਮਾ ਪਾਊਡਰ ਕਹਿੰਦੇ ਉਹਨੂੰ ਔਰ ਲੰਡੇ ਦੇ ਵਿਆਹ ਤੇ ਜਿਹੜੀਆਂ ਐਕਸਟਰੈਕਸ਼ਨ ਕੌਗ ਜਿਹੜੀਆਂ ਕਰਦੇ ਸੀਗੇ ਔਰ ਲੋਕਾਂ ਨੂੰ ਭਰਾ ਕੇ ਪੈਸੇ ਵੀ ਮੰਗ ਕਰਦੇ ਸੀ ਇਹਨੂੰ ਰੈਕਨ ਨੂੰ ਸਾਡੇ ਸੀਆਈਏ ਨੇ ਜਲੰਧਰ ਦਿਹਾਤੀ ਦੇ ਨੇ ਇੰਸਪੈਕਟਰ ਪੁਸ਼ ਵਾਲੀ ਦੀ ਰੈਨਮਾਈਚ ਬਸਟ ਕੀਤਾ ਇਹ ਸਾਰੇ ਆਪਰੇਸ਼ਨ ਨੂੰ ਮੈਡਮ ਜਸਰੂਪ ਐਸਪੀ ਡੀ ਔਰ ਸਰਵਨਜੀਤ ਜੀ ਡੀਐਸਪੀ ਡੀ ਇਹਨਾਂ ਨੇ ਸੁਪਰਵਾਈਜ਼ ਕੀਤਾ ਅਸੀਂ 2 ਅਕਤੂਬਰ ਤੋਂ ਇਸ ਮਡੋਰ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸਕੇ ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜੂਣਾ ਹੈਗਾ ਉਹਨੂੰ ਅਰੈਸਟ ਕਰ ਲਿਆ ਸੀਗਾ ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ ਇਲੀਗਲ ਪਿਸਟਲ ਉਹ ਬ੍ਰਾਂਡ ਕੀਤੇ ਇੱਕ ਵੈਪਨ ਇਹਦੇ ਕੋਲ ਸ਼ਰੀਆ ਮੜ ਗਿਆ ਸੀ ਬਾਕੀ ਇਹਦੇ ਕੋਲ ਇੱਕ ਪੌਚ ਬ੍ਰਾਂਡ ਹੋਇਆ ਉਹਦੇ ਵਿੱਚੋਂ ਵੈਪਨ ਬ੍ਰਾਂਡ ਹੋਏ ਜਿਹੜਾ ਇਹ ਜੂਣਾ ਹੈਗਾ ਜਿਹਨੂੰ ਅਰੈਸਟ ਕੀਤਾ ਹੈਗਾ ਸੀ ਇੱਕ ਅਕਿਊਜ਼ ਨੂੰ ਇਹਦੀ ਲੰਬੀ ਚੌੜੀ ਸੁਨੀਲ ਕੁਮਾਰ ਏਲੀਅਸ ਜਿਉਣਾ ਇਹਦੀ ਬੈਕਗ੍ਰਾਉਂਡ ਹੈ ਜੀ ਆ ਪਹਿਲਾਂ ਵੀ ਇਹ ਵੈਪਨ ਸਪਲਾਈਰ ਰਿਹਾ ਹੈਗਾ ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ ਉਹਨਾਂ ਬੰਦਿਆਂ ਨੇ ਨੂੰ ਅੱਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ MP ਤੋਂ ਮੱਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਉਹ ਪੰਜਾਬ 'ਚ ਸਪਲਾਈ ਕਰਵਾ ਲਏ ਸੀਗੇ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟਰਸ਼ਨ ਰੈਕਟ ਤੇ ਕਿਸੇ ਦੇ ਗੋਲੀਆਂ ਗੇਟ ਤੇ ਮਾਰਾਤੀਆਂ ਕਿਸੇ ਦੇ ਘਰਾਂ ਤੇ ਕਰਾਤੀ ਫਾਇਰਿੰਗ ਕਿਸੇ ਦੇ ਦੁਕਾਨਾਂ ਤੇ ਕਰਾਤੀ ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟਰਸ਼ਨ ਜਿਹੜੀ ਹੈਗੀ ਉਹਦੀ ਡਿਮਾਂਡ ਕਰੀਏ ਤੇ ਬੜਾ ਅੱਛਾ ਕੈਚ ਹੈਗਾ ਇਹਨਾਂ ਨੇ ਸਾਈਬਰ ਡਿਟੈਕਟਿਵ ਵਿੰਗ ਨੇ ਬੜੀ ਮਿਹਨਤ ਨਾਲ ਉਹਨੂੰ ਫੜਿਆ ਇਹ ਸਾਰੀ ਜਿਹੜੀ ਹੈ ਸਪਲਾਈ ਚੇਨ ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਇਲੀਕਲ ਵੈਪਨਸ ਦੀ ਆ ਉਹਨੂੰ ਬ੍ਰੇਕ ਕੀਤਾ ਸਾਰੀ ਟੀਮ ਜਿਹੜੀ ਹੈ ਉਹ ਵਧਾਈ ਦੀ ਪਾਤਰ ਹੈਗੀ ਹੈ ਇਹਨਾਂ ਦੇ ਮਾਨਯੋਗ ਡੀਜੀਪੀ ਪੰਜਾਬ ਜੀ ਨੂੰ ਵੀ ਰეკਮੈਂਡ ਕੀਤੇ ਜਾਣਗੇ ਇਹਨਾਂ ਨੂੰ ਤਾਂ ਕਿ ਇਹਨਾਂ ਨੂੰ ਰਿਵਾਰਡ ਕੀਤਾ ਜਾਵੇ ਇਹਨੂੰ ਮੈਂ ਇੱਥੇ ਦੱਸਣਾ ਚਾਹਣਾ ਤੁਹਾਡੇ ਰਾਹੀਂ ਜਿਹੜੇ ਸਾਡੇ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਬੰਦੇ बार-बार ਜਿਹੜੀਆਂ ਕੌਨਸਪੀਰੇਸੀਸ ਸੰਸ਼ਾ ਕਰਦੇ ਹੈਗੇ ਉਹਨਾਂ ਨੂੰ ਇਹ ਬੰਦ ਕਰ ਦੇਣੀਆਂ ਚਾਹੀਦੀਆਂ ਅਸੀਂ ਪੰਜਾਬ ਪੁਲਿਸ ਬੜੇ ਕਰਨੇ ਹੱਥਾਂ ਦੇ ਨਾਲ ਇਦਾਂ ਦੇ ਇਨਸਾਨਾਂ ਨੂੰ ਲੈਂਦੀ ਹੈਗੀ ਆ ਅਸੀਂ ਸੋਸ਼ਲ ਮੀਡੀਆ ਤੇ ਅਸੀਂ ਆਪਣੇ ਸਾਈਬਰ ਸਪੇਸ ਤੇ ਪੂਰੀ ਤੀਸਰੀ ਅੱਖ ਨਜ਼ਰ ਰਸੀ ਰੱਖੀ ਹੋਈ ਹੈ ਜਿੱਥੇ ਕਿਤੇ ਵੀ ਕੋਈ ਇਦਾਂ ਦੀ ਐਕਟੀਵਿਟੀਜ਼ ਹੁੰਦੀ ਹੈ ਇਮੀਡੀਏਟਲੀ ਅਸੀਂ ਐਕਸ਼ਨ ਲੈਣੇ ਹੈਗੇ ਆ ਰੀਸੈਂਟਲੀ ਪੰਜਾਬ ਸਰਕਾਰ ਨੇ ਸਾਨੂੰ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸਾਈਬਰ ਪੁਲਿਸ ਸਟੇਸ਼ਨ ਵੀ ਇਸੇ ਕੰਮ ਦੇ ਜਿਹੜਾ ਹੈਗਾ ਉਹ ਦਿੱਤਾ ਹੈਗਾ ਨੋਟੀਫਾਈਡ ਕੀਤਾ ਹੈਗਾ ਥਾਣਾ ਪੜਾਇਆ ਹੈਗਾ ਸਾਡੇ ਜਲੰਧਰ ਦੇ ਵਿੱਚ ਵੀ ਅਸੀਂ ਸਾਈਬਰ ਪੁਲਿਸ ਸਟੇਸ਼ਨ ਬਣਾਇਆ ਜਿੱਦੀ ਇਨਸਪੈਕਟਰ ਅਰਸ਼ਪ੍ਰੀਤ ਕੋਲ ਇੱਥੇ ਬੈਠੇ ਨੇ ਪਿੱਛੇ ਉਹ ਇਹ ਹੈਡ ਕਰ ਰਹੇ ਨੇ ਇਸ ਨੂੰ ਇਹ ਲਗਾਤਾਰ ਦਿਨ ਰਾਤ ਜਿੰਨੀਆਂ ਵੀ 50 ਸੜੀਆਂ ਹੁੰਦੀਆਂ ਸਾਈਬਰ ਸਪੇਸ ਤੇ ਜਾਂ ਸੋਸ਼ਲ ਮੀਡੀਆ ਇੰਟਰਨੈਟ ਤੇ ਇਹ ਅਸੀਂ ਉਹਨਾਂ ਨੂੰ ਵਾਚ ਕਰਦੇ ਆਂ ਔਰ ਮੈਂ ਦੁਬਾਰਾ ਪਬਲਿਕ ਨੂੰ ਅਗਾਹ ਕਰਦਾ ਕਿ ਕਿਸੇ ਦੇ ਬਹਿਕਾਵੇ ਚ ਆ ਕੇ ਕੋਈ ਵੀ ਇਦਾਂ ਦਾ ਕੰਟੈਂਟ ਜਿਹੜਾ ਹੈਗਾ ਗੈਰਕਾਨੂੰਨੀ ਆ ਉਹ ਨੂੰ ਤੁਸੀਂ ਨਾ ਅਪਲੋਡ ਕਰੋ ਇਹ ਤੁਹਾਡੇ ਲਈ ਇਮੀਡੀਏਟਲੀ ਕੋਈ ਗੈਰ ਕਾਨੂੰਨੀ ਐਕਟੀਵਿਟੀ ਕਰਨ ਲਈ ਤੁਹਾਡੇ ਖਿਲਾਫ ਕੇਸ ਰਜਿਸਟਰ ਹੋ ਸਕਦਾ ਜਿਹਦੇ ਕਿ ਬਾਅਦ ਚ ਬੜੀਆਂ ਕੰਪਲਿਕੇਸ਼ਨ ਜੜੀਆਂ ਉਹ ਪੁੱਛੀਆਂ ਥੈਟ ਇਜ਼ ਆਲ ਫਰਮ ਮਾਈ ਸਾਈਡ ਐਂਡ ਯੂ ਕੈਨ ਆਸਕ ਜਿਹੜਾ ਇਹ ਸੁਨੀਲ ਕੁਮਾਰ ਹੈਗਾ ਜੀ ਇਹ ਬੇਸਿਕਲੀ ਸਪਲਾਇਰ ਹੈ ਇਦੇ ਉੱਪਰ ਵੈਪਨ ਸਮਗਲਿੰਗ ਦੇ ਪਰਚੇ ਹੈਗੇ ਔਰ ਇਹਦੇ ਉੱਪਰ ਨਾਰਕੋਟਿਕਸ ਸਮਗਲਿੰਗ ਦੇ ਪਰਚੇ ਹੈ। ਤਾ ਦਿਨੇ ਵੀ ਇਹ ਫੜੇ ਗਿਆ, ਪਿਸਤੌਲ ਫੜੇ ਗਿਆ ਸਾਰੇ ਕੰਟਰੀ ਮੇਗਾ ਜਮ ਫੋਰਸ ਤੇ ਸਾਰੇ ਕੰਟਰੀ ਮੇਡ ਨਹੀਂ ਜੀ। ਇਹ ਮੱਧ ਪ੍ਰਦੇਸ਼ ਤੋਂ ਸਮਗਲ ਹੋ ਕੇ ਇੱਥੇ ਲਿਆਂਦੇ ਗਏ ਆ। ਜਿੱਥੋਂ ਇਹ ਸਮਗਲ ਹੋਏ ਆ ਸੀ ਉਹਦਾ ਵੀ ਬੈਕਗ੍ਰਾਉਂਡ ਚੈੱਕ ਕਰ ਰਹੇ ਆ ਔਰ ਆਪਣੇ ਡੀਜੀਪੀ ਰਾਹੀਂ ਉਹ ਸਟੇਟ ਦੇ ਡੀਜੀਪੀ ਨੂੰ ਲਿਖ ਕੇ ਵੀ ਭੇਜਾਂਗੇ। ਤੇ ਕਿਹੜੀ ਜਗ੍ਹਾ ਤੋਂ ਇਹ ਚੀਜ਼ਾਂ ਬਣਦੀਆਂ ਹੈਗੀਆਂ ਤਾਂ ਕਿ ਇਸ ਪੂਰੇ ਨੈਟਵਰਕ ਦਾ ਜਿਹੜਾ ਪਰਦਾ ਉਫਾਸ਼ ਹੋ ਸੇ ਗੈਂਗਸਟਰ ਬੀਨ ਦੇ ਨਾਲ ਵੀ ਉਹਨਾਂ ਦੇ ਰਿਲੇਸ਼ਨ ਹੈਗੇ ਜਿਹੜੇ ਹਾਂਜੀ ਮੈਂ ਤੁਹਾਨੂੰ ਨਾਮ ਲੈ ਆ ਜੀ ਜਿਹੜੇ ਉਹ ਬੜੇ ਉਹ ਸਾਰੇ ਬਦਨਾਮ ਬੰਦੇ ਨੇ ਜਿਹੜੇ ਕਿ ਇਦਾਂ ਦੇ ਬੰਦਿਆਂ ਨੂੰ ਮੋਹਰੇ ਲਾ ਕੇ ਸਮਗਲਿੰਗ ਕਰਾ ਕੇ ਅੱਗੇ ਇੰਨੇ ਹੁਣ ਅਸੀਂ ਇਹਦੀ ਇੰਟਰਵਿਊਸ਼ਨ ਚ ਚੈੱਕ ਕਰਾਂਗੇ ਵੀ ਅੱਗੇ ਇੰਨੇ ਕਿਹਨੂੰ ਕਿਹਨੂੰ ਇਹ ਵੈਪਨ ਦੇਣੇ ਸੀ ਉਹ ਜਿਹੜੇ ਬੰਦੇ ਹੈਗੇ ਆ ਉਹ ਇਹਨਾਂ ਗੈਂਗਸਟਰਾਂ ਦੇ ਸੰਪਰਕ 'ਚ ਆ ਕੇ ਯੰਗ ਮੁੰਡੇ ਨੇ ਆਪਣੇ ਆਪਣੇ ਜਿਹੜੇ ਪੰਜਾਬ ਦੇ ਬੱਚੇ ਉਹਨੂੰ ਖਰਾਬ ਕਰਨ ਲਈ ਬੰਦੇ ਯੂਜ਼ ਕਰਦੇ ਆ ਪੂੜੇ ਪੈਸੇ ਲਈ ਜਾਂ ਕਿਸੇ ਹੋਰ ਨਾਲਜ ਲਈ ਉਹ ਇਹਨਾਂ ਨੂੰ ਵੈਪਨ ਦੇ ਕੇ ਤੇ ਆਪਣਾ ਕੰਮ ਕਰਵਾ ਲੈਂਦੇ ਆ ਔਰ ਜਿਹੜੇ ਸਾਡਾ ਪੰਜਾਬ ਦਾ ਯੂਥ ਹੈਗਾ ਉਹ ਇਹਦੇ ਵਿੱਚ ਫਸ ਕੇ ਸਟਰੈਪ ਦੇ ਵਿੱਚ ਫਸ ਕੇ ਆਪਣੀ ਜ਼ਿੰਦਗੀ ਗਵਾ ਦਿੰਦਾ ਸਰ ਲਗਭਗ ਕਿੰਨੇ ਸਮੇਂ ਤੋਂ ਹੋ ਰਹੀ ਆ ਸੀ ਇਹ ਚੀਜ਼ ਤੇ ਕਿਸ ਤਰ੍ਹਾਂ ਆ ਕਿਸ ਤਰ੍ਹਾਂ ਰਹੀ ਸੀ ਕੀ ਕੋਈ ਨਾ ਸੀਗਾ ਕੋਈ ਪਾਰਟਿਕਲ ਚੀਜ਼ ਕੋਈ ਲੈ ਕੇ ਆਪ ਹੀ ਲੈ ਕੇ ਉਤੋਂ ਆਉਂਦਾ ਕਿ ਗੱਡੀ ਵਗੈਰਾ ਸ਼ਾਬਾਸ਼ ਵਗੈਰਾ ਕਿਸ ਤਰ੍ਹਾਂ ਦੇ ਜਾਂਦਾ ਸੀ ਟ੍ਰਾਂਸਪੋਰਟੇਸ਼ਨ ਇੱਕ ਖੁੱਤ ਲੈ ਕੇ ਆਉਂਦਾ ਸੀਗਾ ਜੀ ਆਪ ਲੈ ਕੇ ਆਉਂਦਾ ਸੀਗਾ ਇਹ ਦੇਖੋ ਕਦੀ ਇਹ ਟ੍ਰੇਨ ਯੂਜ਼ ਕਰਦਾ ਸੀ ਕਦੀ ਇਹ ਬੱਸ ਦੀ ਟ੍ਰਾਂਸਪੋਰਟ ਯੂਜ਼ ਕਰਦਾ ਸੀ ਕਦੀ ਇਹ ਖੁਦ ਦਾ ਟ੍ਰਾਂਸਪੋਰਟ ਯੂਜ਼ ਕਰਦਾ ਸੀ ਤੇ ਔਰ ਜਦੋਂ ਵੀ ਇਦਾਂ ਦਾ ਬੰਦਾ ਕੰਮ ਕਰਦਾ ਆਲਰੇਡੀ ਮੈਂ ਦੱਸ ਚੁੱਕਾ ਵੀ ਇਹ ਸਪਲਾਇਰ ਹੈਗਾ ਉਹ ਫਿਰ ਡਿਫਰੈਂਟ ਜਿਹੜੇ ਟ੍ਰਾਂਸਪੋਰਟ ਦੇ ਮੋਡ ਹੈਗੇ ਉਹਨਾਂ ਨੂੰ ਯੂਜ਼ ਕਰਦਾ ਤਾਂ ਕਿ ਮੈਂ ਕਿਸੇ ਵੀ ਤਰੀਕੇ ਨਾਲ ਬਚ ਕੇ ਆਪਣਾ ਸੌਣ ਲੱਗ ਜਾ। ਸਰ ਕਿੰਨੇ ਟਾਈਮ ਤੋਂ ਚੱਲਦਾ ਬੱਚੇ ਸਰ ਅੱਜ ਕੱਲ੍ਹ ਤੋਂ ਇਹ ਕਦੋਂ ਲਾਸਟ ਪਰ ਆਇਆ ਅਜਿਹਾ ਫਰਵਰੀ ਚ ਇਹ ਲਾਸਟ ਜੇਲ ਤੋਂ ਬਾਹਰ ਆ ਕੇ ਐਕਟਿਵ ਹੋਇਆ ਸੀ ਕਿੰਨੇ ਕਮੋਡਿਟੀਜ਼ ਸਪਲਾਈ ਕਰਦੇ ਸਨ ਸਾਡੇ ਕੋਲ ਪੰਜ ਬਰਾਮਦ ਹੋ ਗਏ ਹੈ ਜੀ ਬਾਕੀ ਅਸੀਂ ਇਹਦੀ ਪੂਰੀ ਡਿਟੇਲ ਇਨਵੈਸਟੀਗੇਸ਼ਨ ਚ ਲਵਾਂਗੇ ਹੋਰ ਬਰਾਮਦ ਹੋਈ ਤੁਹਾਨੂੰ ਜਰੂਰ ਦੱਸਾਂਗੇ ਔਰ ਕਿੰਨੇ ਇਹ ਹੁਣ ਤੱਕ ਲੈ ਰਹੇ ਹੋ ਵੀ ਸਰ ਵੀ ਜਿਹੜੀ ਕੇਸ ਵਾਰ ਉਹ ਵੀ ਇਹ ਸਪਲਾਈ ਦਾ ਸੀਗਾ ਕਿ ਹੋਰ ਵੀ ਸੈਕਿੰਡ ਉਸ ਨੂੰ ਵੈਪਨ ਸਪਲਾਈ ਦਾ ਔਰ ਨਾਰਕੋਟਿਕਸ ਦੇ ਤੇ ਪਰਚੇ ਹੈਗੇ ਆ ਉਹ ਅਸੀਂ ਚੈੱਕ ਕਰ ਲੈਨੇ ਆ ਵੀ ਲਾਸਟ ਪਰਚਾ ਕਿਹੜੇ ਤੋਏ ਦੇ ਜਮਾਨਤ ਹੋਇਆ ਸਰ ਇਹ ਚੀਜ਼ ਚਾਹਾਂਗੀ ਕਿ ਇੱਕ ਬੰਦੇ ਨੂੰ ਫਿਲਹਾਲ ਤੁਸੀਂ ਗ੍ਰਿਫਤਾਰ ਕਰੋ ਇਹਦੇ ਨਾਲ ਕੋਈ ਹੋਰ ਬੰਦੇ ਮੋਡਲੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੋਵੇ ਕਿ ਕਿੰਨੇ ਦੇ ਸਹਿਯੋਗੀ ਆ ਇਹਦੇ ਨਾਲ ਸਾਡੇ ਕੋਲ ਇਹ ਇੱਕ ਬੰਦਾ ਨਹੀਂ ਹੈਗਾ ਇਹ ਟੋਟਲ ਤੇ ਚਾਰ ਬੰਦੇ ਹੈਗੇ ਹਨ ਜਿਹੜੇ ਕਿ ਇਸੇ ਕੇਸ ਦੇ ਵਿੱਚ ਸਾਡੇ ਕੋਲ ਦਰਜਾ ਬਟ ਕਿਉਂਕਿ ਉਹਦੇ ਨਾਲ ਇਨਵੈਸਟੀਗੇਸ਼ਨ ਸਾਡੀ ਡਿਸਟਰਬ ਹੁੰਦੀ ਹੈ ਇਸ ਕਰਕੇ ਮੈਨੂੰ ਉਹਨਾਂ ਦੇ ਨਾਮ ਨਹੀਂ ਪਾਉਂਦਾ ਜੋਸਟ ਲੋਕਾਂ ਦਾ ਆਪਣੇ ਕਿਹ ਕਿਹਸੇ ਜਾਂ ਕਿਸੇ ਹੋਰ ਕੰਪਨੀ ਦਾ ਲਿੰਕ ਹੈਗਾ ਜਿਹਨੂੰ ਪਹਿਲਾਂ ਹੋਰਸਿਸ ਨੂੰ ਸਪਲਾਈ ਕਰਦਾ ਹੈਗਾ ਇਹ ਜਾਂ ਕੋਈ ਹੋਰ ਜਿਹੜਾ ਜਿਹੜੇ ਪਹਿਨੇ ਕੇਸਾਂ ਦੇ ਵਿੱਚ ਅਰੈਸਟ ਹੋਇਆ ਉਹਨਾਂ ਦੀ ਡਿਟੇਲ ਸਾਰੀ ਮੇਰੇ ਖਿਆਲ ਆਨਲਾਈਨ ਹੋਣੀ ਹੈ ਤੁਸੀਂ ਵੀ ਚੈੱਕ ਕਰ ਲਓ ਅਸੀਂ ਵੀ ਤੁਹਾਨੂੰ ਸ਼ੇਅਰ ਕਰ ਦਿੰਦਾ ਕਿੱਥੇ ਕਿੱਥੇ ਨੇ ਸਪਲਾਈ ਕੀਤੇ ਸੀ ਉਹ ਸਾਰੇ ਰਿਕਵਰ ਹੋ ਚੁੱਕੇ ਆ ਇਹਨੇ ਇਹ ਵਾਲੇ ਕਿੱਥੇ ਦੇਣੇ ਸੀ ਉਹਦਾ ਅਸੀਂ ਪੂਰਾ ਦਾ ਪੂਰਾ ਹਲੇ ਤੱਕ ਨੈਟਵਰਕ ਸਟੱਡੀ ਕਰ ਰਹੇ ਹਾਂ ਕੀ ਵਿੱਤਨ ਦੇ ਲਈ ਕਰਦੇ ਸੀਗੀ ਜਾਂ ਫਿਰ ਕੋਈ ਵਾਰ ਦਾਤਾਂ ਵੀ ਕਰਦੇ ਸੀ ਨੇਚਰਲੀ ਜੀ ਵਰਦਾਤੇ ਹੀ ਕਰਾਉਣੀਆਂ ਸੀਗੀਆਂ ਜਿਹੜੇ ਪਿੱਛੇ ਏਡੇ ਹਾਰਡ ਕੋਰ ਕ੍ਰਿਮੀਨਲਸ ਨੇ ਉਹਨਾਂ ਨੇ ਇਹਨਾਂ ਨੂੰ ਯੂਜ਼ ਕਰਨਾ ਸੀਗਾ ਏ ਸਪਲਾਇਰ ਸੀਗਾ ਹੁਣ ਅੱਗੇ ਕਿਹੜੇ ਸੀਗੇ ਜਿਹੜੇ ਫੁੱਟ ਸ਼ੋਲਡਰ ਕਹਿੰਦੇ ਨੇ ਅਸੀਂ ਕਿਸੇ ਵੀ ਬੱਚੇ ਨੂੰ ਦੇ ਕੇ ਉਹਨੂੰ ਕਹੋ ਫਲਾਣੇ ਦਾ ਫਾਇਰ ਕਰਿਆ ਤੇ ਉਹਦੀ ਜਿਹੜੀ ਉਹਦੀ ਰਿਸਪੌਂਸਿਬਿਲਟੀ ਆਪ ਲੈ ਲੈਣੀ ਵੀ ਅਸੀਂ ਕਰਵਾਉਣਾ ਤੇ ਜਿਹੜਾ ਮੇਨ ਟਰਕ ਆਫ ਮਨੀ ਹੈਗਾ ਉਹ ਆਪ ਲੈ ਲੈਣਾ ਤਾਂ ਇਹਨਾਂ ਨੂੰ ਥੋੜੇ ਬਹੁਤੇ ਕੰਮ ਚ ਫਸਾ ਕੇ ਮੁੜ ਕੇ ਪੁਲਿਸ ਇਹਨਾਂ ਦੇ ਦੁਆਲੇ ਕਰਦੇ ਬਸ ਜਿਹੜੀ ਸਮਗਲਿੰਗ ਕਰਦੇ ਸੀ ਆ ਇਸ ਤੋਂ ਸੁਭਿਆਰ ਨਹੀਂ ਕਿਹੜਾ ਤਰੀਕਾ ਅਫਤਾਰ ਕਰਦੇ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਮੈਂ ਤੁਹਾਨੂੰ ਆਲਰੇਡੀ ਦੱਸਿਆ ਜੇ ਟ੍ਰੇਨ ਚੱਲਦੀਆਂ ਤਾਂ ਉਹ ਟ੍ਰੇਨ ਪਟੜੀ ਤੇ ਚੱਲਦੀਆਂ ਕਿੱਥੋਂ ਕਿੱਧਰ ਨੂੰ ਆਉਂਦੀਆਂ ਮੱਧ ਪ੍ਰਦੇਸ਼ ਵਾਸ ਚੱਲਦੀਆਂ ਆਪਣੇ ਰੂਟਾਂ ਤੇ ਚੱਲਦੀਆਂ ਬਾਕੀ ਜਿਹੜਾ ਬੰਦਾ ਆਪ ਲੈ ਕੇ ਆਂਦਾ ਟਰਾਂਸਪੋਰਟ ਬਦਲਦੇ ਰਹਿੰਦੇ ਰੋਟ ਸਿਰ ਸਾਰਾ ਹੁਣ ਰਿਮਾਂਡ ਚ ਚੱਕਾ ਸਰ ਹਾਲੇ ਤੱਕ ਦੀ ਨਸੀਹੇ ਇਹ ਚੀਜ਼ ਆਏਗੀ ਕਿ ਕੋਈ ਅਜਿਹਾ ਕੋਈ ਬੰਦਾ ਇਨਸੀਡੈਂਟ ਜਿਹਦੇ ਵਿੱਚ ਇਹਨੇ ਸਪਲਾਈ ਕੀਤਾ ਹੋਵੇ ਕੋਈ ਮੇਰੇ ਖਿਆਲ ਤਾਂ ਜੀ ਜੇ ਤੁਸੀਂ ਇਹਦੀ ਬੈਕਗ੍ਰਾਉਂਡ ਚੈੱਕ ਕਰੋ ਅਸੀਂ ਵੈਸੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਅੱਧੇ ਪੌਣੇ ਘੰਟੇ ਵਿੱਚ ਇਹਦੇ ਪਿਛਲੇ ਕੇਸਿਸ ਨੂੰ ਸਟੱਡੀ ਕਰੋਗੇ ਤਾਂ ਮੇਰੇ ਖਿਆਲ ਨਾਲ ਦੋਆਬੇ ਦਾ ਸਭ ਤੋਂ ਵੱਡਾ ਸਪਲਾਈਰ ਇਹ ਤੋਂ ਪਹਿਲਾਂ ਵੀ ਕਾਫੀ ਜਿਹੜੇ ਹੈਗੇ ਵੈਕੈਂਸ ਰਿਕਵਰ ਹੋਏ ਆ ਤੇ ਹੁਣ ਅਸੀਂ ਇਸ ਗੱਲ ਨੂੰ ਸਟੱਡੀ ਕਰ ਰਹੇ ਹਾਂ ਵੀ ਇਹ बार-बार ਕਿਉਂ ਇਹ ਕੰਮ ਕਰਦਾ ਕਿਸੇ ਦਾ ਵੱਡਾ ਲਾਲਚ ਹੋਗਾ ਜਿਹਨੇ ਕਰਕੇ ਵਾਰ-ਵਾਰ ਸਰਕਾਰ ਚ ਤੇਸ਼ ਕਰਦਾ ਕੀ ਕਰਨਾ ਹੈ ਜੀ ਮੈਂ ਇਹਨੂੰ ਕਰ ਲਿਆ ਜੀ ਇਹ ਦਾ ਹੀ ਇਜ਼ ਅੰਡਰ ਰਿਵਿਊ ਹੈ